ਹੈਲੋ ਜੀ, ਸਤਿ ਸ਼੍ਰੀ ਅਕਾਲ। ਅੱਜ ਅਸੀਂ ਤੁਹਾਡੇ ਲਈ ਨਵਾਂ ਮੋਟਿਫ ਲੈ ਕੇ ਆਏ ਹਾਂ, ਨਿਊ ਆਈਡੀਆਜ਼ ਲੈ ਕੇ ਆਏ ਹਾਂ ਬੈੱਡ ਸ਼ੀਟ ਦਾ। ਕਿਵੇਂ ਆਪਾਂ ਬੈੱਡ ਸ਼ੀਟ ਨੂੰ ਘਰੇ ਤਿਆਰ ਕਰ ਸਕਦੇ ਹਾਂ। ਠੀਕ ਹੈ ਜੀ, ਦੇਖੋ ਕਿੰਨਾ ਪਿਆਰਾ ਡਿਜ਼ਾਈਨ ਬਣਾਇਆ। ਦੇਖੋ ਕਿੱਦਾਂ ਸਾਰੀ ਬੈੱਡ ਸ਼ੀਟ ਭਰੀ ਭਰੀ ਹੈ ਨਾ। ਇਹ ਤੁਸੀਂ ਵੀ ਤਿਆਰ ਕਰ ਸਕਦੇ ਹੋ। ਬਹੁਤ ਈਜ਼ੀ ਸਟਿਚ ਹੈ ਤੇ ਬੜਾ ਮਨ ਲੱਗਦਾ ਹੈ ਜਦੋਂ ਤੁਸੀਂ ਇਹ ਸਟਿਚ ਕਰਨ ਲੱਗ ਪੈਂਦੇ ਹੋ। ਠੀਕ ਹੈ, ਵਰਕ, ਕਢਾਈ, ਟਾਂਕੇ, ਤੋਪੇ ਜਦੋਂ ਵੀ ਤੁਸੀਂ ਇਹ ਪਾਉਣ ਲੱਗ ਪੈਂਦੇ ਹੋ ਨਾ, ਬੜਾ ਦਿਲ ਲੱਗਦਾ। ਬੜੇ ਸੌਖੇ ਆ। ਦੇਖੋ ਕਿੰਨਾ ਪਿਆਰਾ ਫਲਾਵਰ ਬਣ ਰਿਹਾ ਨਾ। ਤਿੰਨ ਫਲਾਵਰ ਨੂੰ ਜੋੜ ਕੇ ਆਪਾਂ ਇੱਕ ਬਣਾਇਆ, ਕਿੰਨਾ ਪਿਆਰਾ ਬਣਿਆ। ਸਿਰਫ ਸਿੰਪਲ ਜਿਹੀਆਂ ਦੋ ਕਢਾਈਆਂ ਪਾਈਆਂ ਨਾ ਆਪਾਂ ਵਿੱਚ, ਤਿੰਨ, ਇੱਕ ਕੁੰਡੀ ਤੋਪਾ, ਕੱਚੀ ਸਿੰਦੀ ਤੇ ਖੰਜੂਰੀ ਟਾਂਕਾ। ਠੀਕ ਹੈ ਜੀ, ਤੇ ਇਸ ਤਰ੍ਹਾਂ ਦੇ ਹੋਰ ਆਈਡੀਆਜ਼ ਡਿਜ਼ਾਈਨ ਦੇਖਣ ਲਈ ਤੁਸੀਂ ਮੇਰੇ ਚੈਨਲ ਨੂੰ, ਸੋ ਇਦਾਂ ਦੇ ਡਿਜ਼ਾਈਨ ਦੇਖਣ ਲਈ ਤੁਸੀਂ ਆਪਣੇ ਚੈਨਲ ਨੂੰ ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਕਮੈਂਟ ਕਰੋ। ਤੇ ਆਪਾਂ ਤੁਹਾਨੂੰ ਇਹ ਸਾਰਾ ਕੁਝ ਬਹੁਤ ਜਲਦੀ ਸਿਖਾਵਾਂਗੇ, ਬਹੁਤ ਈਜ਼ੀ ਤਰੀਕੇ ਨਾਲ। ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ।